ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸਾਰੇ ਭੈਣ ਭਰਾਵਾਂ ਨੂੰ, ਵੱਧ ਤੋਂ ਵੱਧ ਮੇਰੇ ਵੀਰ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਨਾ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਜਲਦੀ ਮਿਲੇ। ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਤੁਹਾਡਾ ਫਰਜ਼ ਬਣਦਾ ਪੈਸੇ ਲਾਉਣੇ, ਸਾਡਾ ਕੰਮ ਆ ਵੀਡੀਓ ਨੂੰ ਬਣਾਉਣਾ। ਐਂਡ ਤੱਕ ਜ਼ਰੂਰ ਮੇਰੇ ਵੀਰ ਜੁੜੇ ਰਿਹਾ ਕਰੋ, ਸਮਝ ਕੇ ਸੋਚ ਕੇ ਸਾਰੀ ਗੱਲ ਵਿਚਾਰ ਫਿਰ ਖਰੀਦਦਾਰੀ ਕਰਿਆ ਕਰੋ। ਠੀਕ ਹੈ ਜੀ। ਅੱਜ ਪਹੁੰਚ ਚੁੱਕੇ ਹਾਂ ਪਿੰਡ ਭਾਈ ਕੇ ਲੱਧੂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਲੱਗਦੀ ਪੱਟੀ। ਤੇ ਆਓ ਲਈਏ ਡਿਟੇਲ। ਬਾਈ ਗੁਰਪ੍ਰੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਚੜ੍ਹਦੀ ਕਲਾ, ਹੋਰ ਸੁਣਾਓ?
ਚੜ੍ਹਦੀ ਕਲਾ ਨਜ਼ਾਰੇ। ਵਧੀਆ ਵਧੀਆ।
ਆਖੇ ਚਾਰ ਲੈਣ ਦੇ ਉਹ ਪਹਿਲੇ ਡਾਤੀਆਂ ਬੂੰਦੀਆਂ।
ਹਾਂ, ਚਾਰ ਪਹਿਲੇ ਸੇਲ ਹੋ ਗਏ। ਹਾਂਜੀ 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 ਹਾਂਜੀ।
ਵਾਹ ਜੀ ਵਾਹ, ਨਵੇਂ ਤੋਂ ਨਵੇਂ ਹੀ।
ਨਵੇਂ ਤੋਂ ਪਸ਼ੂ ਹੋਰ ਹੈਗੇ ਪਰ ਆਪਾਂ ਪਾਉਣੇ ਇੰਨੇ ਹੀ ਆ ਜੀ।
ਅੱਛਾ ਫੇਰ ਹਾਂ ਸਿਆਣੇ ਹੋ ਗਏ ਜੀ ਹਨਾ।
ਹਾਂਜੀ ਹਾਂਜੀ। ਆ ਮੁੜ ਕੇ ਕੰਮ ਲੰਮਾ ਹੁੰਦਾ। ਹਾਂਜੀ ਹਾਂਜੀ ਹਾਂਜੀ।
ਠੀਕ ਆ, ਐਡਰੈਸ ਨੋਟ ਕਰਾਈਏ।
ਪਿੰਡ ਭਾਈ ਲੱਧੂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹੂੰ ਮੋਬਾਈਲ ਨੰਬਰ?
ਅਠਾਨਵੇਂ ਇੱਕ ਇਕਤਾਲੀ ਚੌਂਹਠ ਨੌ ਚੌਵੀ।
ਠੀਕ ਹੈ ਜੀ।
ਹਾਂਜੀ ਹਾਂ।
ਇਹ ਤੋਂ ਝੋਟੀ ਤੋਂ ਸ਼ੁਰੂਆਤ ਕਰੀਏ।
ਝੋਟੀ ਤੋਂ ਦੂਜੇ ਸੂਏ ਝੋਟੀ ਹੈ ਜੀ।
ਇਹ ਅੱਛਾ, ਮੌਕੇ ਦਾ ਦੁੱਧ ਕਿੰਨਾ?
ਹਾਂਜੀ ਹਾਂਜੀ। ਗਿਆਰਾਂ ਕਿਲੋ ਦੁੱਧ ਆਪਾਂ ਦੱਸਣਾ ਦਸ ਆ।
ਅੱਛਾ, ਗਿਆਰਾਂ ਕਿਲੋ।
ਹਾਂਜੀ, ਕੋਈ ਆਪਦੀ ਜੱਜ ਲਾਵੇ, ਪੱਕਾ ਵੱਧ ਹੋਊਗਾ, ਘਟਦਾ ਨਹੀਂ।
ਵਾਹ ਜੀ ਵਾਹ, ਚੱਡਾ ਤੇ ਥਣ ਬਿਲਕੁਲ ਓਕੇ ਚੋਣ।
ਹਾਂਜੀ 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 ਹਾਂਜੀ।
ਤੇ ਮਗਰ ਕੱਟਾ ਕਿਹੜਾ ਹੈ?
ਇਹ ਨਹੀਂ, ਮਗਰ ਕੱਟੀ ਆੜੀ, ਦੋ ਮਹੀਨਿਆਂ ਦਾ ਸੂਆ ਜੀ।
ਆ ਉਰਲੀ ਕੱਟੀ। ਹਾਂ, ਦੋ ਮਹੀਨਿਆਂ ਦਾ ਹੋਊਗਾ ਕੱਟੀ ਸੱਜਣੋ, ਆ ਪਲੀ ਪਲੋਸੀ ਆ।
ਤੇ ਹਾਂਜੀ, ਤੇ ਜੇ ਖੁੱਲ ਗਈ ਪਿਓਰ ਦੂਜਣ।
ਆਹ ਖੋਲ ਕੇ ਤੋਰਾ ਕਰਾਈਏ ਚਾਹੀਏ। ਵਾਹ ਜੀ ਵਾਹ, ਥਣ ਚੱਡਾ ਬਹੁਤ ਸੋਹਣਾ ਲੱਗਾ ਨਾ, ਚੋਣ ਵੀ ਚੰਗੀ ਹੋ ਗਈ, ਥਣ ਨੋਕ ਵਾਲਾ ਨਾ।
ਬੜਾ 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 ਜੀ। ਹਾਂਜੀ, ਤਾਜੀ ਦਿੰਦੀ ਰਹੀ ਚੌਦਾਂ ਪੰਦਰਾਂ ਲੀਟਰ ਦੁੱਧ।
ਅੱਛਾ ਜੀ, ਠੀਕ ਆ,
ਹਾਂਜੀ, ਝੋਟੀ ਬੜੀ ਉੱਚੀ ਆ ਤੇ।
ਠੀਕ ਹੈ, ਮੋੜ ਲਿਆਓ। ਵਾਹ ਜੀ ਵਾਹ, ਵਾਹ, ਥਣ ਬੜਾ ਸੋਹਣਾ ਲੱਗਾ ਸੱਜਣੋ ਕੰਮ ਦਾ ਹਨਾ।
ਹਾਂਜੀ, ਬੜਾ ਜੀ ਬੜਾ ਪਿਆਰਾ, ਚਵਾਈ ਇੱਕ ਨੰਬਰ।
ਲਓ ਜੀ, ਤੇ ਗੁਰਪ੍ਰੀਤ ਸਿੰਘ ਦਾ ਫਿਰ ਰੇਟ ਕੀ ਰਹਿ ਗਿਆ?
ਰੇਟ ਵੀਰ ਜੀ, ਜੇ ਤਾਂ ਕਿਸੇ ਭੈਣ ਭਰਾ ਨੇ ਆਖਣਾ ਰੇਟ ਜ਼ਿਆਦਾ ਕਰ ਲਿਆ, ਜੇ ਤਾਂ ਹੁੰਦੀ ਤਾਜੀ ਫਿਰ ਸਵਾ ਸਵਾ ਤੋਂ ਘੱਟ ਨਹੀਂ ਹੋਣੀ ਹੋਣੀ ਨਾ ਇੰਨੇ ਦੀ।
ਅੱਛਾ ਜੀ, ਸੇ ਹਾਂ ਸਿੰਘ ਬੜਾ ਸੋਹਣਾ ਲੱਗਾ ਹਨਾ ਹੈਗਾ।
ਤੇ ਨੱਬੇ ਦੀ ਦਈਏ, ਪਚਾਸੀ ਦੀ ਦੇ ਦਈਏ,
ਹੋਰ ਕਰ ਦਈਏ ਬਿਆਸੀ ਦੀ ਜਾਨ ਦੇ ਮਾਰਦੇ ਥਾਪੀ ਤੇ ਅੱਜ ਅੱਸੀ ਦੀ।
ਬਿਆਸੀ ਦੀ, ਅੱਸੀ ਦੀ, ਅੱਸੀ ਦੀ ਜਾਨ ਬੜੀ ਝੋਟੀ, ਹਜ਼ਾਰ ਹੋਰ ਛੱਡ ਦਾਂਗੇ, ਇੱਕ ਹਜ਼ਾਰ
ਵਾਹ ਜੀ ਵਾਹ, ਹੋਰ ਹੋਰ ਅੱਸੀ ਜੋ ਜੂ ਯਾਰ, ਇੱਕ ਹੋਰ ਜਾਨ ਦੇ ਅਠੱਤਰ ਦੀ ਹੋ ਗਈ।
ਜਾਨ ਦੋ, ਅਠੱਤਰ ਦੀ ਜਾਨ ਹੋ ਗਈ, ਹੋ ਗਈ।
ਵਾਹ ਜੀ ਵਾਹ, ਨਹੀਂ ਤੇਰੇ ਵਾਲੇ ਰੇਟ ਲੱਭਣੇ, ਬਿਲਕੁਲ ਜਾਇਜ਼।
ਹਾਂਜੀ, ਝੋਟੀ ਬੜੀ ਉੱਚੀ ਵੱਡੀ ਆ ਵੀ ਦੂਜੇ ਸੂਏ ਦੇ।
ਠੀਕ ਹੈ ਜੀ। ਇਹਦਾ ਬਾਈ ਭੰਨਦੀ ਥੋੜੀ ਜੀ,
ਮਾੜੀ ਜੀ ਰੱਖਦੀ ਪਰ ਧਾਰ ਦੇ ਇੱਕ ਦਾਣਾ ਫਰਕ ਹੋਊ, ਇੱਕ ਦਾਣਾ ਫਰਕ।
ਇੱਕ ਦਾ ਨਾ ਫਰਕ। ਉਹ ਬੱਚਾ ਕਿਹੜਾ ਦਾ?
ਇਹਦਾ ਉਹ ਪਰਲੀ ਕੱਟੀ ਜੇ।
ਪਰਲੀ ਕੱਟੀ ਸੱਜਣੋ ਉਹ ਜਿਹੜੀ ਕੱਟੀਆਂ ਹੀ ਮਗਰ।
ਆਓ ਜੀ। ਹਾਂਜੀ ਹਾਂਜੀ ਹਾਂਜੀ, ਕੱਟੀਆਂ ਹੀ ਕੱਟੀਆਂ ਹੀ।
ਵਾਹ ਜੀ ਵਾਹ, ਡਬਲ ਫਾਇਦੇ ਹੋ ਗਏ ਇਹਦੇ।
ਹਾਂਜੀ ਹਾਂਜੀ।
ਖੁੱਲ ਗਏ।
ਨੌਂ ਕਿਲੋ ਦੁੱਧ ਜੇ ਦੇ ਥੱਲੇ।
ਠੀਕ ਆ, ਤੋਰਾ ਕਰਾਈਏ ਚੈੱਕ,
ਹਾਂਜੀ ਹਾਂਜੀ। ਪਰ ਕੋਈ ਅੱਠ ਮੰਨ ਕੇ ਸੌਦਾ ਕਰੇ ਹਨਾ।
ਤੋਰਾ ਕਰਾ ਚੈੱਕ।
ਹਾਂਜੀ ਹਾਂਜੀ।
ਸੂਆ ਦੂਜਾ,
ਸੂਆ ਦੂਜਾ, ਪਿਓਰ ਦੂਜਾ, ਜਿਆਦੀ ਸਿੰਗ ਤੇ ਦੂਰੋਂ ਦੀਦਾ ਹੀ ਨਹੀਂ ਤੇ ਬਿੱਲੀ ਮੰਨ ਕੇ ਆ।
ਰਿੰਗੀ ਸਿੰਗੀ ਹਨਾ, ਬਿਲਕੁਲ ਨਿੱਕੀ ਬਿੱਲੇ ਮਣ ਕੀ ਆਖਾਂ। ਮੱਥੇ 'ਚ ਸੱਜਣੋ ਬਲ ਬੁੱਲ ਚੰਗਾ, ਬਾਕੀ ਥਣ ਲੇਵਾ ਠੀਕ ਹੈ ਅੱਗੋਂ।
ਹਾਂਜੀ ਹਾਂਜੀ ਹਾਂਜੀ। ਝੋਟੀ ਸਾਂਭੀ ਬੜੀ ਆ, ਜਿਆਦੀ ਸਾਂਭ ਹੋਈ ਹੈ ਤੇ ਚਵਾਈ ਵੀ ਬੜੀ।
ਹੂੰ, ਅੱਛਾ, ਓਕੇ ਚੋਣ ਠੀਕ ਹੈ ਜੀ।
ਹਾਂਜੀ, ਬੜੀ ਜ਼ਿਆਦੀ। ਚੰਮ ਚੜਿਆ ਪਿਆ ਝੋਟੀ ਦੇ।
ਵਾਹ ਜੀ ਵਾਹ, ਸੋਹਣੀ ਓਕੇ ਰਿਪੋਰਟ ਆ।
ਹਾਂਜੀ ਹਾਂਜੀ।
ਲੈ ਆ,
ਸਿੰਗ ਬੜਾ ਕਮਾਲ ਦਾ।
ਥਣ ਲੇਵਾ ਵੀ ਸੋਹਣਾ।
ਹਾਂ
ਹੂੰ, ਹੁਣ ਮੁੱਲ ਕਿੰਨਾ ਕਰ ਦਈਏ ਇਹਨੂੰ, ਦੇ ਕਿੰਨੇ ਦਈਏ?
ਅੱਸੀ ਦੀ ਦਈਏ ਜੀ।
ਅੱਛਾ,
ਆਹ ਕੋਈ ਇਹਨੂੰ ਟਾਈਮ ਨਹੀਂ ਹੋਇਆ ਸੂਈ ਨੂੰ ਇੰਨਾ, ਆ ਵੀਹਾਂ ਦਿਨਾਂ ਦਾ ਬੱਚਾ।
ਅੱਸੀ ਦੀ।
ਕੱਟੀ ਕੱਟੀ ਬੜੀ ਪਿਆਰੀ।
ਹੋਰ ਕਰਦੇ ਮਾਨ ਤਾਨ, ਹੋਰ ਮਾਨ ਤਾਨ ਕਰਦੇ ਦੋ ਤਿੰਨ ਦਿਨ।
ਦੋ ਤਿੰਨ ਘੱਟ ਕਰ ਲਈਏ, ਸਤੱਤਰ ਦੀ ਦਈਏ।
ਪਝੱਤਰ ਦੀ ਜਾਣ ਦੇ ਯਾਰ, ਹੋ ਗਈ।
ਜਾਣ ਦੋ ਪਝੱਤਰ
ਲਓ ਜੀ, ਪਝੱਤਰ ਹਜ਼ਾਰ ਦੀ ਹੋ ਗਈ ਸੱਜਣੋ।
ਬਹੱਤਰ ਦੀ।
ਬਹੱਤਰ ਦੀ ਫਿਰ ਤੇ ਮੌਜਾਂ ਲੱਗ ਗਈਆਂ ਨੇ।
ਹੂੰ, ਹੁਣ ਨਹੀਂ ਘੱਟ, ਮੌਜਾਂ ਲੱਗ ਗਈਆਂ।
ਵਾਹ ਜੀ ਵਾਹ, ਨਹੀਂ ਪੂਰੀ ਓਕੇ ਆ।
ਝੋਟੀ ਬੜੀ ਆ, ਨਿੱਗਰ ਬੜੀ ਆ। ਹੂੰ, ਔਰੀ ਆ ਓਕੇ।
ਕਹਿੰਦਾ ਬੱਚਾ ਮਾਰਤਾ ਹੀ।
ਇਹ ਤਾਂ ਤੜਕੇ ਮਰਿਆ ਜੀ ਬੱਚਾ ਇਹਦਾ।
ਅੱਛਾ,
ਹੂੰ, ਥੋੜਾ ਕਮਜ਼ੋਰ ਸੀ ਇਹ ਵੀ, ਥਾਂ ਭੀੜਾ, ਡੰਗਰ ਜ਼ਿਆਦੇ ਪੈਰ ਪੂਰ ਰੱਖਿਆ ਜਾਂਦਾ।
ਥਾਂ ਤੇਰਾ ਭੀੜਾ ਦੇ ਅੱਗੇ ਅੱਗੇ। ਹੂੰ, ਠੀਕ ਆ।
ਇਹ ਵੀ ਦੂਜੇ ਜੇ
ਹੁਣ ਪਾ ਨਵੇਂ ਸ਼ੈੱਡ should ਡੰਗਰ ਲਿਆ ਕਰੀ ਹੋਰ। ਹੂੰ, ਕਿੰਨਵਾਂ ਸੂਆ ਆ ਗਿਆ?
ਪਾਉਣੇ ਆ ਜੀ ਮਹੀਨੇ ਕੁ ਨੂੰ। ਇਹ ਵੀ ਪਿਓ ਦੂਜੇ ਸੂਏ, ਅੱਠ ਕਿਲੋ ਮੌਕੇ ਦਾ ਦੁੱਧ ਜੇ ਤੇ ਕੱਟੀਆ ਮਰੀ ਪਈ।
ਮੌਕੇ ਦਾ ਦੁੱਧ ਕਿੰਨਾ ਹੈ? ਠੀਕ ਆ, ਕੱਟੀ ਮਰ ਗਈ ਹਨਾ।
ਆਹ ਸਿੰਗ ਸੁੰਗ ਚੰਗਾ, ਚਾਰੂ ਬੜੀ ਆ ਜੀ।
ਬਾਕੀ ਸਿੰਗ ਸੁੰਗ ਚੰਗਾ ਗੋਲ ਲਾਈ ਬੈਠੀ ਆ। ਅੱਛਾ,
ਹਾਂਜੀ ਹਾਂਜੀ। ਤੇ ਚਵਾਈ ਜਿਆਦੀ ਪੋਲੀ
ਠੀਕ ਆ ਜੀ। ਥਾਣ ਵਿੱਚ ਚੋਣ ਥਾਣ ਹੀ ਚੰਗਾ ਰੇ।
ਬੜਾ ਜ਼ਿਆਦਾ, ਕਦੇ ਇੱਕ ਧਾਰ ਦਾ ਕਦੇ ਦੂਜੀ ਦਾ ਫਰਕ ਨਹੀਂ।
ਹੂੰ, ਠੀਕ ਆ। ਲੈ ਆ ਬਈ।
ਜੱਤ ਵਾਲੀ ਝੋਟੀ।
ਹਾਂ, ਨਹੀਂ ਉਹ ਪੂਰੀ ਸੋਹਣੀ ਆ।
ਹਾਂਜੀ ਹਾਂਜੀ।
ਤੇ ਕਿੰਨੇ ਦੀ ਦੇ ਦਈਏ ਹੁਣ?
ਜੇ ਇਹਦਾ ਬੱਚਾ ਨਾ ਮਰਦਾ ਫਿਰ ਤਾਂ ਸੱਤਰ ਦੀ ਦੇਣੀ ਹੈ, ਵਿਕਦੀ ਵੀ।
ਆ ਹੁਣ ਘਾਟ ਲਾ ਦਈਏ,
ਡਾ ਦਈਏ ਪੰਜ ਕੇ
ਪੰਜ ਡਾ ਦਈਏ, ਹੋਰ ਦੋ ਡਾਰੇ ਯਾਰ, ਪੰਜ ਹੀ ਹੋਰ ਡਾ ਦਈਏ, ਸੱਠ ਦੀ।
ਪੰਜ ਹੀ ਹੋਰ ਡਾ ਦਈਏ, ਸੱਠ ਦੀ ਦਈਏ,
ਇਹ ਫਿਰ ਆਪੇ ਉੱਡ ਜਾਣੀ ਨੇ।
ਦੋ ਹੋਰ ਡਾ ਦਈਏ, ਅਠਵੰਜਾ ਦੀ।
ਅਠਵੰਜਾ ਦੀ। ਵਾਹ ਜੀ ਵਾਹ, ਇਹਦੇ ਫਿਰ ਮੌਜਾਂ ਲੈਣਗੇ ਜਿਹੜਾ ਲੈ ਗਿਆ ਹੈ।
ਕੋਈ ਪਚਵੰਜਾ ਵਾਲਾ ਨਾ ਫੋਨ ਲਾਵੇ, ਖੇਚਲ ਨਾ ਕਰੇ ਮੁੜ ਕੇ ਪਚਵੰਜਾ ਵਾਲਾ ਨਾ ਕੋਈ ਫੋਨ ਲਾਵੇ।
ਓਕੇ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਲਓ ਸੱਜਣੋ, ਅਠਵੰਜਾ ਦੀ ਮਿਲਣੀ ਜੇ, ਫੋਨ ਉਹ ਲਾਇਓ।
ਆ ਅਠਵੰਜਾ ਦੀ ਮਿਲਣੀ ਜੇ, ਮਾਨ ਤਾਨ ਹੋਊਗਾ।
ਅੱਛਾ ਜੀ, ਤੇ ਆਹ ਥਣ ਬਹੁਤ ਕਮਾਲ ਦਾ ਜਰਸੀ ਦਾ।
ਇਹ ਵੀ ਦੂਜੇ ਹੀ ਜਰਸੀ, ਇਹਦੇ ਮਗਰ ਵੱਛਾ, ਪੰਦਰਾਂ ਤੋਂ ਵੀਹਾਂ ਦਿਨਾਂ ਦਾ।
ਵੱਛੀ ਤੇ ਵੱਛਾ ਮਗਰ ਵੱਛਾ ਆ ਗਿਆ।
ਹਾਂਜੀ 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 ਹਾਂਜੀ।
ਅੱਛਾ, ਉਹ ਜਿਹੜਾ ਠੀਕ ਆ।
ਗਿਆਰਾਂ ਕਿਲੋ ਦੁੱਧ ਆ ਤੇ ਥਣ ਬੜਾ ਪਿਆਰਾ, ਤੇ ਕੋਈ ਦਸ ਮੰਨ ਕੇ ਲਵੇ।
ਅੱਛਾ ਅੱਛਾ, ਕਿਲੋ ਤੋਂ ਤੇ ਘੱਟ ਹੀ ਠੀਕ ਆ।
ਲਾਮਾ ਨਹੀਂ ਲੈਣਾ। ਹਾਂਜੀ ਹਾਂਜੀ। ਘੱਟ ਜਿੰਨੇ ਲੈਣੀ ਉਹਨੇ ਤਾਂ ਅੱਠ ਤੇ ਵੀ ਲੈ ਜਾਣੀ ਆ, ਤੇ ਜਿੰਨੇ ਨਹੀਂ ਲੈਣੀ ਉਹਨੇ ਪੰਦਰਾਂ ਤੇ ਵੀ ਨਹੀਂ ਲੈਣੀ।
ਹਾਂ, ਖੁੱਲ ਗਏ।
ਹਾਂਜੀ, ਇਹ ਵੀ ਦੂਜੇ ਪਿਓਰ।
ਠੀਕ ਹੈ।
ਹਾਂਜੀ
ਥਾਲੇ ਵਾ ਚੰਗਾ ਲਾਈ ਗੱਡੀ ਬੈਠੀ।
ਹਾਂਜੀ ਹਾਂਜੀ।
ਹਾਂ, ਹੂੰ,
ਥਣ ਲੈ ਵੀ ਆਵੇ ਡੰਗਰ ਚਾਰੇ ਅੱਜ ਕੱਢੇ। ਲਓ,
ਮੋੜ ਲਿਆ।
Pure jersey.
Pure pure
ਹਾਂਜੀ ਹਾਂਜੀ। ਜਰਸੀ ਲੱਭਦੀ ਬੜੀ ਘੱਟ ਹੈ।
ਨੇ। ਹੂੰ, ਤੂੰ ਫਿਰ ਫਿਰ ਫੁਰ ਕੇ ਲੱਭ ਲਿਆਉਣਾ ਹੈ ਹਨਾ।
ਫਿਰਦੇ ਰਹੀਦਾ, ਆਪਣਾ ਕੰਮ ਕੀ ਹੈ। ਇੱਕ ਮੋਟਰਸਾਈਕਲ ਭੰਨਤਾ, ਦੂਜਾ ਲੈ ਲਿਆ, ਦੂਜਾ ਲੈ ਲਿਆ।
ਵਾਹ ਜੀ ਵਾਹ। ਦੂਜਾ ਲੈ ਲਿਆ ਏ। ਕਿੰਨਾ ਫਿਰ ਇਹਦੀ ਕੀਮਤ ਕਰ ਦਈਏ?
ਪੰਜਾਹ ਜੀ,
ਪੰਜਾਹ ਮਾਨ ਤਾਨ ਕਰਦੇ ਯਾਰ।
ਪੰਤਾਲੀ,
ਪੰਤਾਲੀ ਬਿਆਲੀ ਦੀ ਕਰਦੇ ਐਂਡ ਯਾਰ, ਜਾਣ ਦੇਗੇ ਯਾਦ ਕਰਨ ਹਨਾ।
ਚਾਲੀ ਦੀ ਦਈਏ। ਜਾਣ ਦੋ, ਜਾਣ ਦੋ,
ਲਓ ਜੀ ਸੱਜਣੋ, ਆਹ ਪਸ਼ੂ ਜੇ ਚਾਰੇ, ਇਹਨਾਂ ਦੀ ਨਰਖ ਪਰਖ ਤੁਹਾਨੂੰ ਲੈ ਕੇ ਦੇਤੀ ਆ, ਠੀਕ ਆ।
ਹੋਰ ਕਰਾਂਗੇ ਮਾਨਤਾਨ। ਹੂੰ ਚਾਰੇ।
ਬੱਚਿਆਂ ਦੀ ਜਿਹੜੀ ਇੱਕ ਤਰ੍ਹਾਂ ਝਲਕ ਤੁਸੀਂ ਵੇਖ ਸਕਦੇ ਜੀ, ਠੀਕ ਆ ਜੀ।
ਹਾਂਜੀ ਹਾਂਜੀ, ਇੱਕ ਦਾ ਮਰ ਗਿਆ।
ਤੇ ਐਂਡ ਤੱਕ ਜਰੂਰ ਵੇਖ ਕੇ ਸਮਝ ਕੇ ਫਿਰ ਖਰੀਦਦਾਰੀ ਕਰਿਆ ਕਰੋ। ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ।